ਇਦਾਂ ਕਰਦੀ ਆ, ਇਹਨਾਂ ਨੂੰ ਫੋਨ ਲਾਉਂਦੀ ਆ ਭਲਾ। ਮੈਨੂੰ ਤੇ ਜਾਪਦਾ ਵਾ ਇਹ ਪਹੁੰਚ ਗਏ ਹੋਣੇ ਆ, ਕੱਲ੍ਹ ਦੇ ਤੇ ਗਏ ਆ। ਫੋਨ ਲਾ ਕੇ ਵੇਖਨੀ ਆ ਭਲਾ, ਪਤਾ ਤੇ ਲੱਗੂਗਾ ਕੁਝ। ਬਿਜ਼ੀ ਆਈ ਜਾਣ ਡਿਆ ਗਾੜੀਓਂ। ਇਹ ਵੀ ਨਹੀਂ ਫੋਨ ਚੁੱਕਣ ਦੇ ਗਾੜੀਓਂ, ਪਤਾ ਨਹੀਂ ਕੀ ਗੱਲ ਵਾ। ਮੇਰਾ ਤੇ ਇਰਾਦਾ ਵਾ ਚੁੱਪ ਕਰਕੇ ਨਾ ਇੱਥੋਂ ਚਲੀ ਜਾਂਦੀ ਆ, ਕਿਉਂਕਿ ਜੇ ਵੀਰ ਜੀ ਨੂੰ ਕਿਹਾ ਨਾ ਤੇ ਜੇ ਵੀਰ ਜੀ ਉੱਥੇ ਚਲ ਗਏ, ਫੇਰ ਜਾ ਕੇ ਹੋਰ ਨਾ ਹੋਵੇ ਕਿਤੇ ਉਹ ਵੀ ਗੱਲਾਂ ਸੁਣਾਉਣ ਤੇ ਕੰਮ ਜ਼ਿਆਦਾ ਵੱਧ ਜੇ। ਇਹ ਤੋਂ ਚੰਗਾ ਇਹੋ ਹੀ ਆ ਵੀ ਇਕੱਲੀ ਚਲ ਜਾਂਦੀ ਆ, ਵੇਖੀ ਜਾਊ ਜੋ ਹੋਊਗਾ।
ਰੁਪਿੰਦਰ, ਬਾਹਰ ਬੈਠੇ?
ਉਦਾਂ ਹੀ ਭਾਬੀ, ਇੱਥੇ ਆ ਕੇ ਬਹਿ ਗਈ ਸੀ।
ਅੱਛਾ ਅੱਛਾ।
ਹਾਂਜੀ, ਕੀ ਕਰਦੇ ਆਏ?
ਅੰਦਰ ਬਹਿੰਦੇ, ਗਰਮੀ ਬੜੀ ਆ।
ਕੋਈ ਨਹੀਂ, ਗਰਮੀ ਕਿੰਨੀ ਕੁ ਆ, ਇੱਥੇ ਆ ਕੇ ਬਹਿ ਗਈ ਉਦਾਂ ਹੀ।
ਕਰਨਾ ਕੀ, ਮੈਂ ਵੀ ਰਸੋਈ 'ਚ ਸਬਜ਼ੀ ਬਣਾ ਕੇ ਆਈ ਆ ਤੇ ਮੈਂ ਵੇਖਣ ਡਈ ਸੀ, ਮੈਂ ਬਾਹਰ ਬੈਠੀ ਰੁਪਿੰਦਰ, ਪਤਾ ਨਹੀਂ ਕੀ ਗੱਲ ਵਾ।
ਅੱਛਾ ਅੱਛਾ। ਤੇ ਭਾਬੀ, ਮੈਨੂੰ ਇਹ ਦੱਸੋ।
ਹਾਂਜੀ।
ਵੀ ਮੰਮੀ ਨੇ ਕਦੋਂ ਕੁ ਤੱਕ ਆਉਣਾ, ਆ ਜਾਣਾ ਸ਼ਾਮ ਨੂੰ ਕਿ ਜਾਂ?
ਨਹੀਂ ਰੁਪਿੰਦਰ, ਮਾਸੀ ਜੀ ਹੁਣੀ ਨਾ ਠੀਕ ਨਹੀਂ ਸੀ ਹੈਗੇ ਤੇ ਫੋਨ ਕਰਨ ਡੇ ਸੀ ਮੰਮੀ ਨੂੰ ਵੀ ਤੁਸੀਂ ਮਿਲ ਜਾਓ, ਤੇ ਮੰਮੀ ਸਗੋਂ ਕਹਿਣ ਡੇ ਸੀ ਵੀ ਅਜੇ ਰੁਪਿੰਦਰ ਆਈ ਆ ਤੇ ਮੈਂ ਰੁਕ ਕੇ ਆਉਂਗੀ ਇੱਕ ਦੋ ਦਿਨ।
ਹਾਂਜੀ।
ਤੇ ਕਹਿਣ ਡੇ ਸੀ ਨਹੀਂ, ਤੁਸੀਂ ਛੇਤੀ ਆਓ, ਤੇ ਮੈਨੂੰ ਲੱਗਦਾ ਉਹਨਾਂ ਨੂੰ ਭਾਵੇਂ ਕੱਲ ਸ਼ਾਮਾਂ ਪੈ ਹੀ ਜਾਣ।
ਚੱਲ ਭਾਬੀ, ਜੇ ਮੰਮੀ ਨੂੰ ਸ਼ਾਮਾਂ ਪੈ ਜਾਣੀਆਂ ਵਾ ਨਾ, ਤੇ ਮੇਰਾ ਇਰਾਦਾ ਵਾ ਮੈਂ ਚੱਲ ਜਾਂ ਅੱਜ, ਕਿਉਂਕਿ ਮੈਨੂੰ ਕਿੰਨੇ ਦਿਨ ਹੀ ਹੋ ਗਏ ਆ ਆਈ ਨੂੰ, ਤੇ ਫੇਰ ਤੁਹਾਨੂੰ ਪਤਾ ਵਾ ਐਵੇਂ ਮੰਮੀ ਹੁਣੀ ਗੱਲਾਂ ਕਰਨਗੇ। ਇਹ ਤੋਂ ਚੰਗਾ ਇਹੋ ਹੀ ਆ ਵੀ ਮੈਂ ਅੱਜ ਚਲੀ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਰਹਿ ਪਾ ਦੋ ਚਾਰ ਦਿਨ, ਤੇ ਜੇ ਤੂੰ ਜਾਣਾ ਹੀ ਆ ਤੇ ਆਪੇ ਵੀਰ ਤੇਰੇ ਛੱਡ ਆਉਂਦੇ ਆ।
ਨਹੀਂ ਨਹੀਂ ਭਾਬੀ ਜੀ, ਵੀਰ ਨੂੰ ਖੇਚਲ ਕਾਹਲੀ ਦੇਣੀ ਆ, ਉਹ ਵਿਚਾਰੇ ਤੇ ਅੱਗੇ ਪੈਲੀਆਂ 'ਚ ਖਪਾਂਦੇ ਆ, ਮਨੇਰ ਦੇ ਤੇ ਅੱਗੇ ਗਏ ਆ। ਕੋਈ ਨਹੀਂ, ਮੈਂ ਬੱਸ ਤੇ ਚੱਲ ਜਾਣਾ ਵਾ, ਬੱਸ ਤੇ ਤੇ ਆਈ ਅੱਗੇ ਵੀ।
ਨਾ ਨਾ, ਬੱਸ ਤੇ ਕਾਹਤੋਂ ਜਾਣਾ ਵਾ, ਮੈਂ ਇਹਨਾਂ ਨੂੰ ਕਹਿ ਦੇਣੀ ਆ ਤੇ ਇਹਨਾਂ ਝੱਟ ਛੱਡ ਆਉਣਾ ਤੁਹਾਨੂੰ।
ਹੈ ਤੇ ਸਹੀ ਆ ਭਾਬੀ, ਮੈਂ ਐਵੇਂ ਵਿਚਾਰੇ ਕੰਮ ਛੱਡ ਕੇ ਜਾਣਗੇ, ਫੇਰ ਆ ਕੇ ਉੱਥੋਂ ਕੰਮ ਕਰਨਾ, ਤੇ ਗਰਮੀ ਤੇ ਅੱਗੇ ਬੜੀ ਆ।
ਉਹ ਚੱਲ ਕੋਈ ਨਹੀਂ ਰੁਪਿੰਦਰ, ਕਿੰਨਾ ਕੁ ਕਿਤੇ ਟਾਈਮ ਲੱਗਣਾ ਵਾ, ਝੱਟ ਤੇ ਉਹਨਾਂ ਛੱਡ ਕੇ ਆ ਜਾਣਾ ਵਾ, ਤੇ ਆਪ ਤੂੰ ਇਕੱਲੀ ਬੱਸਾਂ 'ਚ ਧੱਕੇ ਖਾਏਂਗੀ।
ਪਤਾ ਨਾ ਕੀ ਆ ਭਾਬੀ, ਇੱਥੋਂ ਮੈਂ ਬੱਸ ਤੇ ਚੜ੍ਹ ਜਾਣਾ ਵਾ, ਅੱਗੇ ਉਹ ਨਾ ਹੋਊਗਾ ਨਾ ਤੇ ਡੈਡੀ ਜੀ ਨੂੰ ਫੋਨ ਕਰ ਦੂੰਗੀ ਤੇ ਉਹ ਲੈ ਜਾਣਗੇ।
ਚੱਲ ਫਿਰ ਵੇਖ ਲਾ।
ਹਾਂਜੀ।
ਜਿੱਦਾਂ ਤੇਰੀ ਮਰਜ਼ੀ ਆ।
ਮੇਰਾ ਤੇ ਇਰਾਦਾ ਮੈਂ ਚਲੀ ਜਾਂਦੀ ਆ, ਮੰਮੀ ਨੂੰ ਟਾਈਮ ਲੱਗ ਜਾਣਾ ਵਾ।
ਤੇ ਕੋਈ ਗੱਲ ਨਹੀਂ, ਕੱਲ ਸ਼ਾਮੀ ਚੱਲ ਜੀਂ, ਫਿਰ ਕੀ ਆ।
ਨਹੀਂ ਭਾਬੀ, ਅੱਗੇ ਕਿੰਨੇ ਦਿਨ ਹੋ ਗਏ ਆ।
ਚੱਲ ਕੋਈ ਨਹੀਂ, ਪਰ ਵੀਰ ਆਪਣੇ ਨੂੰ ਤੇ ਮਿਲ ਕੇ ਜਾਈਂ।
ਚਲੋ ਕੋਈ ਨਹੀਂ, ਜੇ ਤੇ ਵੀਰ ਜੀ ਘਰ ਆ ਜਾਣਗੇ ਠੀਕ ਆ, ਨਹੀਂ ਤੇ ਫਿਰ ਕੋਈ ਗੱਲ ਨਹੀਂ ਆ, ਫੇਰ ਆਉਂਗੀ।
ਚੱਲ ਵੇਖ ਲੈ ਜਿੱਦਾਂ ਠੀਕ ਲੱਗਦਾ।
ਮੈਂ ਨਾ ਪਾ ਲਾਂ ਕੱਪੜੇ ਪੈਕ ਕਰ ਲਾਂ।
ਮੈਂ ਤੇ ਕਹਿਣ ਡਈ ਹਾਂ ਵੀ ਰਹਿੰਦੀ ਸਗੋਂ 4 ਦਿਨ ਦੀ।
ਨਹੀਂ ਭਾਬੀ, ਅੱਗੇ ਬੜੇ ਦਿਨ ਕਿੰਨੇ ਦਿਨ ਹੀ ਹੋ ਗਏ ਆ ਆਈ ਨੂੰ।
ਕਾਹਲੀ ਪੈ ਗਈ ਆ। ਰੁਪਿੰਦਰ ਦੀ ਕੋਈ ਸਮਝ ਨਹੀਂ ਆਉਂਦੀ। ਜਦੋਂ ਆਈ ਉਦੋਂ ਵੀ ਇਕੱਲੀ ਆਈ, ਹੁਣ ਜਾਣ ਨੂੰ ਵੀ ਕਾਹਲੀ ਪੈ ਗਈ ਆ। ਪਹਿਲਾਂ ਕਹਿੰਦੀ ਸੀ ਵੀ ਭਾਜੀ ਤੇਰੇ ਛੁੱਟੀ ਕੱਟ ਕੇ ਚਲ ਗਏ ਆ ਤੇ ਮੈਂ ਰਹਿਣਾ ਵਾ, ਤੇ ਹੁਣ ਕਾਹਲੀ ਪੈ ਗਈ ਆ ਤੇ ਕਹਿੰਦੀ ਜਾਣਾ ਵੀ ਇਕੱਲੀ ਆ। ਸਮਝ ਨਹੀਂ ਆਉਂਦੀ ਮੈਨੂੰ ਵੀ ਕੀ ਬਣ ਡਿਆ ਵਾ। ਨਾ ਤੇ ਆਪ ਖੁੱਲ੍ਹ ਕੇ ਗੱਲ ਦੱਸਦੀ ਆ ਤੇ ਨਾ ਹੀ ਪੁੱਛਦੇ ਆ।
ਕਿੱਦਾਂ ਦੇ ਹਾਲਾਤਾਂ ਵਿੱਚ ਆਈ ਸੀ ਤੇ ਹੁਣ ਕਿੱਦਾਂ ਦੇ ਹਾਲਾਤਾਂ ਵਿੱਚ ਚੱਲੀ ਆ। ਪਹਿਲਾਂ ਤੇ ਨਾ ਉੱਥੋਂ ਆਉਣ ਨੂੰ ਦਿਲ ਨਹੀਂ ਕਰਦਾ ਤੇ ਹੁਣ ਇੱਥੋਂ ਜਾਣ ਨੂੰ ਦਿਲ ਨਹੀਂ ਕਰਨ ਡਿਆ। ਕੀ ਕਰਾਂ, ਕੁਝ ਸਮਝ ਨਹੀਂ ਲੱਗਣ ਦੀ। ਪਤਾ ਨਹੀਂ ਹਾਲੇ ਉੱਥੇ ਜਾ ਕੇ ਵੀ ਕੀ ਬਣਨਾ ਮੇਰੇ ਨਾਲ।
ਰੁਪਿੰਦਰ, ਬਹੂ, ਇੱਕ ਵਾਰੀ ਆਪਣੇ ਵੀਰ ਨੂੰ ਫੋਨ ਕਰ ਲੈਂਦੀ।
ਚੱਲ ਭਾਬੀ, ਵੀਰ ਜੀ ਕੰਮ ਲੱਗੇ ਹੋਣੇ ਆ ਤੇ ਮੈਂ ਚੱਲ ਵਿਚਾਰਿਆਂ ਨੂੰ ਕੀ ਐਵੇਂ ਕਹਿਣਾ ਆ।
ਐਦਾਂ ਬਿਨਾਂ ਦੱਸੇ ਜਾਏਂਗੀ ਨਾ, ਉਹਨਾਂ ਮੈਨੂੰ ਗੁੱਸੇ ਹੋਣਾ ਆ।
ਭਾਬੀ ਜੀ, ਮੈਂ ਜਾ ਕੇ ਫੋਨ ਕਰ ਲੂੰਗੀ ਵੀਰ ਜੀ ਹੁਣਾਂ ਨੂੰ। ਹੁਣ ਬੱਸ ਲੰਘ ਜਾਣੀ ਆ, ਟਾਈਮ ਲੱਗ ਜਾਣਾ ਮਿਲਦਿਆਂ।
ਸ਼ਦੈਣੇ ਇੱਕਦਮ ਪਲਾਨ ਬਣਾ ਲਿਆ ਵਾ ਤੂੰ ਜਾਣ ਦਾ। ਪਹਿਲਾਂ ਦੱਸਦੀ ਤੇ ਕੋਈ ਸੂਟ ਲੈ ਆਉਂਦੇ ਸ਼ਹਿਰੋਂ ਜਾ ਕੇ।
ਉਹ ਕੋਈ ਗੱਲ ਨਹੀਂ ਭਾਬੀ, ਸੂਟ ਹੀ ਸੂਟ ਆ, ਤੁਹਾਡੇ ਦਿੱਤੇ ਹੀ ਪਾਉਂਦੀ ਆ ਅੱਗੇ ਵੀ।
ਚੱਲ ਵੇਖ ਲਾ ਫਿਰ, ਤੇਰੀ ਮਰਜ਼ੀ ਆ।
ਬੱਸ ਲੰਘ ਜਾਣੀ ਆ, ਮੈਂ ਜਾਨੀ ਆ ਫਿਰ, ਠੀਕ ਹੈ?
ਚੱਲ ਫਿਰ 1 ਮਿੰਟ ਰੁਕ, ਮੈਂ ਹੁਣੇ ਆਈ।
ਠੀਕ ਆ।
ਆ ਫੜ ਮੇਰਾ ਬਹੂ, ਕੁਛ ਜਾਂਦਿਆਂ ਲੈ ਜੀਂ।
ਉਹ ਭਾਬੀ, ਰਹਿਣ ਦੋ ਵੀ।
ਥੋੜੇ ਹੀ ਆ। ਮੇਰਾ ਬਹੂ ਨਾ, ਆਪਣਾ ਖਿਆਲ ਰੱਖ।
ਹਾਂਜੀ, ਠੀਕ ਆ। ਆਇਓ ਤੁਸੀਂ ਵੀ, ਹੈਂ।
ਮੇਰੀ ਇੱਕ ਗੱਲ ਹੋਰ ਸੁਣ, ਮੈਨੂੰ ਪਤਾ ਵਾ ਵੀ ਤੇਰਾ ਮਨ ਉਦਾਸ ਵਾ, ਪਰ ਜੇ ਕੋਈ ਤੇਰੇ ਦਿਲ 'ਚ ਗੱਲ ਹੈਗੀ ਆ ਨਾ ਤੇ ਮੈਨੂੰ ਦੱਸ ਦੇ। ਅਸੀਂ ਦੋਵੇਂ ਭੈਣਾਂ ਭੈਣਾਂ ਹੀ ਆ। ਜੇ ਮੇਰੇ ਨਾਲ ਨਹੀਂ ਗੱਲ ਕਰਨੀ ਤੇ ਕਿਹਦੇ ਨਾਲ ਕਰੇਂਗੀ?
ਨਹੀਂ ਭਾਬੀ, ਗੱਲ ਕੋਈ ਵੀ ਨਹੀਂ ਹੈਗੀ ਇਦਾਂ ਦੀ। ਬਸ ਨਾ ਐਵੇਂ ਆ ਘਰ ਵੱਲ ਵੇਖ ਕੇ ਨਾ ਦਿਲ ਜਿਹਾ ਨਹੀਂ ਕਰਨ ਡਿਆ ਜਾਣ ਨੂੰ, ਤਾਂ ਕਰਕੇ ਮਨ ਉਦਾਸ ਸੀ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ, ਤੇਰਾ ਆਪਣਾ ਹੀ ਘਰ ਆ, ਜਦੋਂ ਮਰਜ਼ੀ ਆ ਤੇ ਜਦੋਂ ਮਰਜ਼ੀ ਜਾ। ਨਾਲੇ ਨਾ ਹੁਣ ਖਿਆਲ ਨਾਲ ਜਾਈਂ ਤੇ ਜਾ ਕੇ ਫੋਨ ਜ਼ਰੂਰ ਕਰਦੀਂ।
ਹਾਂਜੀ, ਨਹੀਂ ਕੋਈ ਗੱਲ ਨਹੀਂ ਭਾਬੀ, ਮੈਂ ਕਰ ਦੂੰਗੀ ਜਾ ਕੇ। ਤੇ ਮੰਮੀ ਨੂੰ ਦੱਸ ਦਿਓ ਮਾੜਾ ਜਿਹਾ, ਹੈਂ।
ਕੋਈ ਨਹੀਂ, ਫਿਰ ਮੈਂ ਦੱਸ ਦਾਂਗੀ।
ਹਾਂਜੀ, ਮੈਂ ਜਾਨੀ ਫਿਰ, ਠੀਕ ਹੈ?
ਠੀਕ ਜੀ।
ਰੁਪਿੰਦਰ, ਤੂੰ ਕਿੱਧਰ ਬੈਗ ਫੜਿਆ ਵਾ?
ਮੈਂ ਵੀਰ ਜੀ ਚੱਲੀ ਸੀ ਪਿੰਡ ਹੁਣ।
ਪਿੰਡ ਚੱਲੀ ਆਂ?
ਕਿੰਨੇ ਦਿਨ ਤੇ ਹੋ ਗਏ ਆ ਆਈ ਨੂੰ, ਤੇ ਮੇਰਾ ਇਰਾਦਾ ਸੀ।
ਕੋਈ ਲੈਣ ਆਉਣ ਲੱਗਾ ਵਾ?
ਨਹੀਂ ਨਹੀਂ, ਬੱਸ ਤੇ ਹੀ ਜਾਣਾ ਆ।
ਤੇ ਤੂੰ ਮੈਨੂੰ ਦੱਸ ਦਿੰਦੀ ਸਗੋਂ, ਮੈਂ ਛੱਡ ਆਉਂਦਾ ਜਾ ਕੇ।
ਉਹ ਮੈਂ ਕਿਹਾ ਤੁਸੀਂ ਪੈਲੀਆਂ 'ਚ ਲੱਗੇ ਆ।
ਉਹ ਤਾਂ ਪੈਲੀਆਂ 'ਚ ਕਿੰਨਾ ਕੁ ਕੰਮ ਆ ਕਿਤੇ ਦੱਸ, ਜੋ ਤੂੰ ਦੱਸਿਆ ਨਹੀਂ ਮੈਨੂੰ।
ਹੁਣੇ ਸਲਾਹ ਬਣਾ ਲਈ।
ਉਹ ਵੀਰ ਜੀ, ਭਾਬੀ ਦੇ ਡੇ ਹੀ ਕਹਿਣ।
ਮੈਂ ਤੇ ਬਥੇਰਾ ਟੋਕਿਆ ਵਾ ਵੀ ਆਪੇ ਵੀਰ ਤੇਰੇ ਛੱਡ ਆਉਂਦੇ ਆ, ਨਹੀਂ ਮੰਨੀ।
ਉਹ ਨਹੀਂ ਨਹੀਂ, ਤੂੰ ਬੈਗ ਉੱਥੇ ਰੱਖ, ਮੈਂ ਕੋਈ ਨਹੀਂ ਛੱਡ ਕੇ ਆਉਣਾ ਤੈਨੂੰ ਠਹਿਰ ਕੇ, ਕੋਈ ਗੱਲ
ਨਹੀਂ ਵੀਰ ਜੀ, ਪਤਾ ਨਾ ਕੀ ਆ, ਮੈਂ ਉੱਥੋਂ ਅੱਡੇ ਤੋਂ ਨਾ ਫੋਨ ਕਰ ਦੇਣਾ ਡੈਡੀ ਜੀ ਹੁਣਾਂ ਨੂੰ, ਉਹਨਾਂ ਨੇ ਲੈ ਜਾਣਾ ਅੱਗਿਓਂ ਆ ਕੇ।
ਨਹੀਂ। ਲੈ ਦੱਸ, ਹੈ ਸ਼ਦੈਣ ਹੋਈ ਆ, ਮੰਮੀ ਵੀ ਗਏ ਆ ਵਾਂਡੇ ਤੇ।
ਤੁਸੀਂ ਸਮਝਾ ਲਓ, ਮੈਂ ਤੇ ਕਿਹਾ ਸੀਗਾ, ਨਹੀਂ।
ਉਹ ਨਹੀਂ ਵੀਰ ਜੀ, ਤੁਸੀਂ ਹੁਣ ਕਰੋ ਕੰਮ ਆਪਣਾ ਤੇ ਮੈਂ ਚੱਲਦੀ ਆ ਫਿਰ, ਠੀਕ ਹੈ?
ਚੱਲ ਵੇਖ ਲੈ, ਠੀਕ ਹੈ।
ਹਾਂਜੀ, ਚਲ ਠੀਕ ਹੈ ਭਾਬੀ।
ਠੀਕ ਹੈ ਬਹੂ, ਖਿਆਲ ਨਾਲ ਜਾਈਂ।
ਹਾਂਜੀ, ਚੰਗਾ ਵੀਰ ਜੀ।
ਠੀਕ ਹੈ ਬੋ, ਠੀਕ ਹੈ, ਠੀਕ ਹੈ, ਠੀਕ ਹੈ। ਮੇਰੀ ਗੱਲ ਸੁਣ, ਤੁਸੀਂ ਮੈਨੂੰ ਦੱਸ ਹੀ ਦਿੰਦੇ ਰੁਪਿੰਦਰ ਜਾਣ ਡਈ, ਫੋਨ ਹੀ ਕਰ ਦਿੰਦੇ ਘੱਟੋ ਘੱਟ।
ਮੈਂ ਤੁਹਾਨੂੰ ਕੀ ਦੱਸਣਾ ਸੀ, ਉਹਨੇ ਤੇ ਹੁਣੇ ਸਲਾਹ ਬਣਾਈ ਆ ਤੇ ਕਹਿਣ ਡਈ ਸੀ ਵੀ ਮੈਂ ਜਾਣਾ ਹੀ ਜਾਣਾ ਆ। ਮੈਂ ਤੇ ਇਹ ਵੀ ਕਿਹਾ ਸੀ ਵੀ ਮੰਮੀ ਆਉਣਗੇ ਤੇ ਫਿਰ ਚੱਲ ਜੀਂ, ਪਰ ਨਹੀਂ ਮੰਨੀ। ਮੇਰਾ ਕੀ ਕਸੂਰ ਵਾ ਇਹਦੇ 'ਚ?
ਮੈਨੂੰ ਪੱਕਾ ਲੱਗਦਾ ਵਾ ਵੀ ਕੋਈ ਨਾ ਕੋਈ ਗੱਲ ਜ਼ਰੂਰ ਹੋਈ ਆ। ਮੈਂ ਹੁਣੇ ਮੁਖਤਿਆਰ ਭਾਈ ਨੂੰ ਫੋਨ ਕਰਨਾ, ਉਹਨਾਂ ਨੂੰ ਪੁੱਛਣਾ ਵਾ ਵੀ ਪਤਾ ਕਰਕੇ ਦੱਸੋ ਕੁੜੀ ਆਈ ਕਿਹੜੇ ਹਿਸਾਬ ਨਾਲ, ਗਈ ਕਿਹੜੇ ਹਿਸਾਬ ਨਾਲ ਵਾ, ਨਾ ਕੋਈ ਪਤਾ ਲੱਗਣ ਡਿਆ ਤੇ। ਜਾਣਾ ਸੀ ਤੇ ਮੈਨੂੰ ਦੱਸ ਦਿੰਦੀ, ਮੈਂ ਛੱਡ ਆਉਂਦਾ ਜਾ ਕੇ।
ਆਖਿਆ ਤੇ ਹੈਗਾ ਸੀ ਪਰ ਨਹੀਂ ਮੰਨੀ, ਫਿਰ ਹੁਣ ਮੇਰਾ ਕੀ ਕਸੂਰ?
ਚੱਲ ਤੇ ਚੱਲੀ ਆ ਪਿੰਡ, ਪਤਾ ਨਹੀਂ ਹੁਣ ਅਗਲਿਆਂ ਨੇ ਕਿਹੜੇ ਮੂੰਹ ਕੂਣਾ ਵਾ, ਸਿੱਧੇ ਮੂੰਹ ਕੂੰਦੇ ਆ ਕਿ ਜਾਂ ਮੱਥੇ ਵੱਟ ਪਾਉਂਦੀਆਂ ਵਾ। ਇਹ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ ਕੀ ਬਣਦਾ ਤੇ ਕੀ ਨਹੀਂ ਬਣਦਾ। ਬੱਸ ਵੀ ਨਹੀਂ ਆਈ ਹਲੇ ਤੱਕ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਅਸੀਂ ਵੀ, ਤੁਸੀਂ ਸੁਣਾਓ?
ਮੈਂ ਨਾ ਯਾਰ ਸਮਝ ਨਹੀਂ ਆਉਂਦੀ ਕੀ ਬਣ ਡਿਆ ਵਾ, ਰੁਪਿੰਦਰ ਫੇਰ ਚਲ ਗਈ ਹੈ ਪਿੰਡ ਤੇ ਬੱਸੇ ਬਹਿ ਕੇ ਚਲ ਗਈ, ਉਹਨੇ ਦੱਸਿਆ ਨਹੀਂ ਜਾਣਾ ਗਿਆ।
ਅੱਛਾ, ਰੁਪਿੰਦਰ ਪਿੰਡ ਚਲ ਗਈ ਫਿਰ?
ਆਹੋ, ਉਹਨੇ ਦੱਸਿਆ ਹੀ ਨਹੀਂ, ਮੈਂ ਸਗੋਂ ਕਹਿੰਦਾ ਰਹਿ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਛੱਡ ਆਉਂਦਾ ਵਾਂ। ਤੇ ਪਰ ਕਹਿੰਦੀ ਨਹੀਂ, ਮੈਂ ਚੱਲ ਜਾਣਾ ਵਾ, ਇਹ ਬੱਸੇ ਹੀ ਤੁਸੀਂ ਕਰ ਲਓ ਕੰਮ। ਮੈਂ ਕਿਹਾ ਕੰਮ ਕਿੰਨਾ ਕੁ ਵਾ ਇੱਥੇ? ਮੈਂ ਤਾਂ ਤਾਂ ਫੋਨ ਕੀਤਾ ਜੇ ਵੀ ਕੋਈ ਗੱਲਬਾਤ ਨਾ ਹੋਵੇ ਕੋਈ ਇਹੋ ਜਿਹੀ, ਕੋਈ ਪਤਾ ਪਤਾ ਕਰੋ।
ਉਹ ਨਹੀਂ ਯਾਰ, ਗੱਲਬਾਤ ਤੇ ਕੋਈ ਨਹੀਂ ਜੋਬਨ।
ਹਾਂ।
ਤੇ ਚਲ ਕੋਈ ਨਹੀਂ।
ਕਿੱਥੇ ਗੱਲ ਕਰੀ?
ਘਰ ਹੀ ਆ ਮੈਂ।
ਤੁਸੀਂ ਆਓ ਹਾਂ ਮਾੜਾ ਜਿਹਾ ਇੱਥੇ ਬੰਬੀ ਤੇ ਆਓ, ਮੈਂ ਬੰਬੀ ਤੇ ਬੈਠਾ ਆਪਣੇ।
ਚਲੋ ਮੈਂ ਆਉਣਾ।
ਆ ਆਇਓ ਮਾੜਾ ਜਿਹਾ ਟਾਈਮ ਕੱਢ।
ਆਨਾ, ਮੈਂ ਆਨਾ, ਠੀਕ ਹੈ। ਪਰਮੀਤ।
ਹਾਂਜੀ।
ਮੇਰਾ ਯਾਰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ।
ਕੀ ਹੋਇਆ?
ਜੋਬਨ ਦਾ ਫੋਨ ਆਇਆ ਸੀ।
ਅੱਛਾ।
ਉਹ ਕਹਿਣ ਡਿਆ ਕਿ ਰੁਪਿੰਦਰ ਨੇ ਦੱਸਿਆ ਵੀ ਕੁਛ ਨਹੀਂ ਭਾਜੀ, ਤੇ ਪਿੰਡ ਚਲ ਗਈ ਆ। ਮੈਂ ਕਿਹਾ ਸੀ ਕਿ ਮੈਂ ਨਾਲ ਤੈਨੂੰ ਛੱਡ ਆਉਣਾ ਵਾਂ, ਤੇ ਮੈਨੂੰ ਵੀ ਨੀ ਨਾਲ ਖੜਿਆ ਉਹਨੇ, ਜੋਬਨ ਨੂੰ।
ਅੱਛਾ।
ਤੇ ਕਹਿੰਦੀ ਨਹੀਂ, ਮੈਂ ਚੱਲ ਜਾਂਦੀ ਆ, ਮੈਂ ਚੱਲ ਜਾਂਦੀ ਆ। ਕਹਿੰਦਾ ਵੀ ਏਦਾਂ ਗੱਲ ਕਰਕੇ ਤੇ ਭਾਜੀ ਚੱਲ ਗਈ ਆ, ਤੇ ਜੇ ਕੋਈ ਗੱਲਬਾਤ ਹੈਗੀ ਆ ਤੇ ਮੈਨੂੰ ਦੱਸੋ, ਕੋਈ ਉਹਨਾਂ ਨਾਲ ਗੱਲ ਗੁੱਲ ਹੋਈ ਆ। ਹੁਣ ਮੈਂ ਕੀ ਕਵਾਂ ਜੋਬਨ ਨੂੰ?
ਮੈਨੂੰ ਸਮਝ ਨਹੀਂ ਆ ਰਹੀ ਵੀ ਹੁਣ ਕੀ ਗੱਲ, ਉਹ ਕਹਿੰਦੀ ਨਾ ਦੱਸਿਓ ਜੋਬਨ ਨੂੰ। ਪਰ ਗੱਲ ਵੱਧ ਨਾ ਜਾਏ, ਤੁਸੀਂ ਮਿਲ ਲਓ ਜਾ ਕੇ ਜੋਬਨ ਨੂੰ।
ਅਸੀਂ ਤੇ ਕਸੂਤੇ ਫਸ ਗਏ ਆ ਵਿੱਚ ਪਰਮੀਤ। ਚਲ ਕੋਈ ਨਹੀਂ, ਉਹਨੇ ਸੱਦਿਆ ਮੈਨੂੰ ਬੰਬੀ ਤੇ।
ਆਹੋ।
ਮੈਂ ਜਾਣਾ।
ਕੋਈ ਗੱਲ ਨਹੀਂ, ਜੇ ਸਹੀ ਲੱਗੂਗਾ ਤੁਸੀਂ ਗੱਲ ਕਰ ਦਿਓ ਤੁਸੀਂ।
ਗੱਲ ਕਰ ਹੀ ਲਵਾਂ ਜੋਬਨ ਨਾਲ, ਹਨਾ?
ਹਾਂਜੀ।
ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ ਤੇ ਫਿਰ ਸਾਰੀ ਗੱਲ ਸਾਡੇ ਸਿਰ ਤੇ ਆਣੀ ਹੈ।
ਉਹਨੇ ਜੋਬਨ ਨਾਲ ਕਰ ਲਓ ਗੱਲ। ਤੁਹਾਨੂੰ ਦੱਸ ਦੋ ਸਾਰੀ ਗੱਲ ਵੀ ਆਹ ਗੱਲਬਾਤ।
ਚਲ ਕੋਈ ਨਹੀਂ, ਮੈਂ ਜਾਣਾ। ਚਲ ਠੀਕ ਆ, ਮੈਂ ਹੋ ਕੇ ਆਇਆ ਹੈਂ।
ਹਾਂ, ਠੀਕ।
ਚੰਗਾ।
ਹਾਂਜੀ ਭਾਜੀ, ਚਲ ਗਿਆ ਲਵਲੀ ਛੁੱਟੀ ਕੱਟ ਕੇ। ਹਾਂ, ਥੋੜੇ ਦਿਨਾਂ ਦੀ। ਹਾਂਜੀ, ਹਾਂਜੀ। ਠੀਕ ਆ। ਹਾਂ, ਜਦੋਂ ਹੁਣ ਆਊਗਾ ਨਾ, ਫਿਰ ਆਵਾਂਗੇ ਤੁਹਾਡੇ ਕੋਲ। ਠੀਕ ਆ। Okay, okay.
Phone ਕਿਹਦਾ ਆਉਣ ਡਿਆ ਸੀ ਤੁਹਾਨੂੰ?
ਮੁੰਡਾ ਡਿਆ ਸੀ ਹਰਦਿਆਲ ਫੋਨ ਕਰਨ।
ਅੱਛਾ।
ਕਹਿੰਦਾ ਵੀ ਜੇ ਲਵਲੀ ਆਇਆ ਛੁੱਟੀ ਤੇ ਤੁਸੀਂ ਸਾਡੇ ਕੋਲ ਨਹੀਂ ਆਏ।
ਠੀਕ ਆ।
ਤੇ ਮੈਂ ਕਿਹਾ ਚੱਲ ਜਦੋਂ ਹੁਣ ਆਊਗਾ ਨਾ ਤੇ ਫਿਰ ਅਸੀਂ ਆ ਜਾਵਾਂਗੇ।
ਆਉਣਾ ਕੀ ਸੀ, ਸਿਆਪੇ ਤੇ ਇੱਥੇ ਹੋਰ ਹੀ ਪਏ ਸੀਗੇ।
ਓਏ ਆਹੋ, ਫਿਰ ਹੁਣ ਸਾਰੀ ਗੱਲ ਥੋੜੀ ਦੱਸਣੀ ਸੀ ਉਹਨੂੰ ਮੈਂ।
ਮੇਰੀ ਗੱਲ ਸੁਣੋ, ਲਵਲੀ ਤੇ ਛੁੱਟੀ ਕੱਟ ਕੇ ਚਲ ਗਿਆ ਵਾ, ਤੇ ਉਹਨਾਂ ਨੂੰ ਵੀ ਇੰਨੀ ਗੱਲ ਦਾ ਪਤਾ ਹੋਣਾ ਵਾ ਵੀ ਚਲ ਗਿਆ, ਮਿਲਣ ਨਹੀਂ ਆਇਆ। ਜੇ ਉਹਨਾਂ ਨੇ ਪਰਚਾ ਪੁਰਚਾ ਕਰਾਤਾ, ਫਿਰ ਸਾਡੇ ਵਾਸਤੇ ਔਖਾ ਨਾ ਹੋ ਜੇ।
ਰਮਨ, ਘਬਰਾ ਨਾ, ਤੂੰ ਤੇ ਐਵੇਂ ਡਰੀ ਜਾਣ ਡਈ ਆ। ਉਹ ਇੰਨੇ ਜੋਗੇ ਹੈ ਨਹੀਂ ਆ। ਜੇ ਇੰਨੇ ਜੋਗੇ ਹੁੰਦੇ ਨਾ ਤੇ ਐ ਵੇਲੇ ਤਾਂ ਸਾਰੇ ਕੰਮ ਕਰ ਵੀ ਦੇਣੇ ਸੀ ਉਹਨਾਂ ਨੇ। ਉਹਨਾਂ ਦੀ ਮਸਾਂ ਰੋਟੀ ਪੂਰੀ ਹੋਣ ਡਈ ਆ, ਤੂੰ ਕਹਿਣ ਡਈ ਪਰਚਾ ਦੇ ਦੇਣਗੇ ਉਹ। ਰਮਨ, ਮੈਂ ਵੀ ਤੇ ਦੁਨੀਆ ਫਿਰੀ ਆ, ਮੈਨੂੰ ਸਾਰਾ ਹੀ ਪਤਾ ਵਾ ਵੀ ਕੀ ਕੰਮ ਕਰਨਾ ਤੇ ਕੀ ਨਹੀਂ।
ਪਰ ਇੱਕ ਗੱਲ ਵਾ ਨਾ, ਸਲਾਹਾਂ ਦੇਣ ਵਾਲੇ ਬੜੇ ਜਾਣੇ ਹੁੰਦੇ ਆ। ਜੇ ਉਹ ਆਪ ਨਾ ਕੁਛ ਕਰਨਗੇ ਨਾ, ਕੋਈ ਮਾਸੀ ਭੂਆ ਆਣ ਕੇ ਵੇਖੀਂ ਕਿੱਦਾਂ ਸਲਾਹ ਦਿੰਦੇ ਆ, ਏਦਾਂ ਨਹੀਂ ਤੇ ਏਦਾਂ ਕਰ ਦੋ, ਮੁੰਡਾ ਨੌਕਰੀ ਕਰਦਾ ਵਾ, ਜੇ ਤੁਸੀਂ ਏਦਾਂ ਕਰੋਗੇ ਤਾਂ ਮੁੰਡਾ ਨੌਕਰੀ ਤੋਂ ਜਾਊਗਾ।
ਰਮਨ, ਦਿੱਲੀ ਦੇ ਰਾਹ ਸਾਰੇ ਦੱਸ ਦਿੰਦੇ, ਕਿਰਾਇਆ ਨਹੀਂ ਕੋਈ ਦਿੰਦਾ ਹੁੰਦਾ।
ਗੱਲ ਤੇ ਤੁਹਾਡੀ ਠੀਕ ਆ, ਪਰ ਜਦੋਂ ਕਿਸੇ ਦਾ ਘਰ ਬਰਬਾਦ ਕਰਨਾ ਹੋਵੇ ਨਾ, ਫੇਰ ਲੋਕੀ ਕਿਰਾਇਆ ਵੀ ਦੇ ਦਿੰਦੇ ਹੁੰਦੇ ਆ।
ਉਹ ਕੋਈ ਗੱਲ ਨਹੀਂ ਰਮਨ, ਕੁਛ ਨਹੀਂ ਹੁੰਦਾ, ਐਵੇਂ ਘਬਰਾਈ ਜਾਨੀ ਆ ਤੂੰ ਤੇ।
ਮੈਨੂੰ ਲੱਗਦਾ ਵਾ ਤੁਹਾਡੀ ਨੂੰਹ ਨੇ ਜਾ ਕੇ ਗੱਲ ਹੀ ਨਹੀਂ ਕੀਤੀ ਹੋਣੀ, ਚੁੱਪ ਕੀਤੀ ਹੋਣੀ ਆ, ਤਾਂ ਕਰਕੇ ਫੋਨ ਨਹੀਂ ਆਇਆ। ਨਹੀਂ ਤੇ ਜਾਂ ਉਹਦੇ ਭਰਾ ਦਾ ਫੋਨ ਆਉਣਾ ਹੀ ਆਉਣਾ ਸੀ ਵੀ ਮੇਰੀ ਭੈਣ ਨੂੰ ਤੰਗ ਕਰਦੇ ਆ।
ਵੀ ਇਹ ਗੱਲ ਦਾ ਕੀ ਪਤਾ ਵਾ ਵੀ ਗੱਲ ਕੀਤੀ ਆ ਕਿ ਨਹੀਂ ਕੀਤੀ, ਜੇ ਕੀਤੀ ਵੀ ਹੋਊਗੀ ਤੇ ਉਹ ਚੁੱਪ ਕਰ ਗਏ ਹੋਣੇ ਆ।
ਚੁੱਪ ਕਿੱਦਾਂ ਕਰ ਗਏ ਆ? ਕੁੜੀ ਵਿਆਹੀ ਸੀ ਉਹਨਾਂ ਨੇ, ਘਰ ਥੋੜਾ ਬਾਲਣ ਨੂੰ ਵਿਆਹੀ ਸੀ।
ਪਰ ਰਮਨ, ਇੰਨੇ ਜੋਗੇ ਨਹੀਂ ਆ ਉਹ।
ਜੋਗੇ ਕਿਉਂ ਨਹੀਂ ਗੇ?
ਚੱਲ ਖਸਮਾਂ ਨੂੰ ਖਾਣ ਜਾ ਕੇ। ਜੇ ਉਹਨੇ ਖੱਤੇ ਵਿਚੋਲੇ ਆ ਨਾ, ਉਹ ਵੀ ਗੁੰਮ ਹੋ ਕੇ ਬਹਿ ਗਏ ਆ। ਲੀੜਾ ਕੱਪੜਾ ਲੈ ਲਿਆ ਵਾ, ਹੁਣ ਸਹਿ ਵੱਟ ਲਈ ਆ। ਨਾ ਕੋਈ ਉਧਰ ਦੀ ਖਬਰ ਲਿਆ ਕੇ ਇੱਧਰ ਦਿੱਤੀ ਆ ਤੇ ਨਾ ਇੱਧਰ ਦੀ ਉਧਰ ਦੱਸੀ ਆ ਕੋਈ।
ਉਹ ਮੈਂ ਤਾਂ ਉਹਨੂੰ ਛਾਪ ਨਹੀਂ ਸੀ ਪਾਉਣੀ, ਤੂੰ ਧੱਕੇ ਨਾਲ ਪਵਾਤੀ, ਇਧਰੋਂ ਫੜ ਕੇ ਲੈ ਆਈ ਇਹਨੂੰ।
ਮੈਂ ਤਾਂ ਕਿਹਾ ਸੀ ਗੋਲੀ ਵੱਜਣਾ ਗੱਡੀ ਦਵਾਊਗਾ ਤੇ ਚੱਲ ਛਾਪ ਦੀ ਕਿਹੜੀ ਗੱਲ ਆ। ਮੈਨੂੰ ਕੀ ਪਤਾ ਸੀ ਉਹ ਵੀ 20,000 ਦੀ ਜਾਂਦੀ ਰਹਿਣੀ ਆ।
ਤੂੰ ਤੇ ਉਹ ਵੀ ਗਵਾਇਆ 20,000।
ਚੱਲ ਛੱਡੋ ਪਰਾਂ, ਲੰਬੜਦਾਰ ਆਇਆ ਸੀ।
ਕੀ ਕਹਿੰਦਾ ਸੀ?
ਕਹਿਣ ਡਏ ਸੀਗੇ ਵੀ ਜਦੋਂ ਘਰ ਆਉਣਗੇ ਸਾਡੇ ਘਰ ਘੱਲਿਓ, ਕੰਮ ਆ ਕੋਈ, ਤੇ ਜਾ ਕੇ ਗੱਲ ਸੁਣ ਆਇਓ, ਮੁੜ ਕੇ ਕਹੂਗਾ ਸੁਣਾ ਹੀ ਨਹੀਂ ਦਿੱਤਾ।
ਚੱਲ ਕੋਈ ਨਹੀਂ, ਮੈਂ ਆਉਣਾ ਚੱਕਰ ਮਾਰ ਕੇ ਤੈਨੂੰ।
ਗੱਲ ਤੇ ਇਹਨਾਂ ਦੀ ਵੀ ਸੱਚੀ ਆ। ਉਹਨਾਂ ਨੂੰ ਨਾ ਕੋਈ ਗੱਲ ਕਰਨ ਦਾ ਮੌਕਾ ਮਿਲਣਾ ਹੀ ਨਹੀਂਗਾ। ਕੁੜੀ ਨੇ ਦੱਸਿਆ ਨਹੀਂ ਹੋਣਾ, ਕਿਉਂਕਿ ਜੇ ਦੱਸਿਆ ਹੁੰਦਾ ਨਾ ਭੁੜਕਣਾ ਬੜਾ ਸੀ। ਧੀ ਵਿਆਹੀ ਆ ਫੇਰ ਵੀ, ਅਜੇ ਦਿਨ ਕਿਹੜੇ ਹੋਏ ਆ ਤਾਂ ਘਰ ਬਹਿ ਗਈ ਆ। ਚੱਲ ਚੰਗਾ ਹੋਇਆ, ਦਫਾ ਹੋਵੇ, ਜੇ ਨਾ ਦੱਸੂ ਤਾਂ ਨਾ ਸਹੀ, ਅਸੀਂ ਤਾਂ ਲੈਣ ਜਾਣਾ ਨਹੀਂਗਾ, ਬੈਠੀ ਰਹੂਗੀ ਉੱਥੇ ਹੀ ਫਿਰ।
ਮੈਂ ਤੇ ਭਾਜੀ ਪੈਲੀ 'ਚ ਹਾਂ ਤੇ ਮੈਂ ਅਜੇ ਘਰ ਆਇਆ ਹੀ ਹਾਂ ਤੇ ਇਹਨੇ ਬੈਗ ਫੜਿਆ। ਮੈਂ ਕਿਹਾ ਜੇ ਤੂੰ ਜਾਣਾ ਹੀ ਸੀ ਤੇ ਮੈਨੂੰ ਦੱਸ ਦਿੰਦੀ ਤੇ ਮੈਂ ਕਿਹਾ ਮੈਂ ਛੱਡ ਆਉਂਦਾ ਜਾ ਕੇ, ਕਿੰਨਾ ਕੁ ਟਾਈਮ ਲੱਗਣਾ ਸੀ?
ਆਹੋ।
ਇਹ ਨਹੀਂ ਵੀਰ ਜੀ, ਤੁਸੀਂ ਕੰਮ ਕਰਨ ਡੇ ਸੀ, ਤੁਸੀਂ ਕਰ ਲਓ ਕੰਮ। ਮੈਂ ਕਿਹਾ ਕੰਮ ਕਿਤੇ ਜ਼ਿਆਦਾ ਜ਼ਰੂਰੀ ਹੋ ਗਿਆ ਤੁਹਾਡੇ ਨੂੰ?
ਮੈਂ ਵੀ ਉਹੋ ਡਿਆ ਸੀ ਸੋਚਣ ਕਿ ਐਡੀ ਕਿਹੜੀ ਗੱਲ ਸੀ, ਜੋਬਨ ਨੂੰ ਨਾਲ ਲੈ ਜਾਂਦੀ, ਛੱਡ ਆਂਦਾ ਜਾ ਕੇ ਤੂੰ।
ਹੁਣ 5-6 ਦਿਨ ਕੁੜੀ ਇੱਥੇ ਰਹੀ ਆ ਤੇ ਚੁੱਪ ਹੀ ਰਹੀ ਆ, ਲੈ ਵੀ ਉਹਨੇ ਗੱਲ ਨਹੀਂ ਖੁੱਲ੍ਹ ਕੇ ਕਿਸੇ ਨਾਲ ਵੀ ਕੀਤੀ। ਮੈਨੂੰ ਸਗੋਂ ਕਹਿੰਦੀ ਸੀ, ਵੀਰ ਜੀ ਤੁਸੀਂ ਬਾਹਰ ਦਾ ਕੰਮ ਬਣਾਓ, ਚੱਲ ਹੱਥ ਸੌਖਾ ਹੋ ਜਾਊਗਾ। ਤੇ ਮੈਂ ਤੇ ਆਖਿਆ, ਮੈਂ ਹੁਣ ਤੈਨੂੰ ਪਤਾ ਵੀ ਜੇ ਮੈਂ ਚੱਲ ਗਿਆ ਜਾਂ ਤੇ ਡੈਡੀ ਹੋਣ ਤੇ ਚੱਲ ਬੰਦਾ ਫਿਰ ਵੀ ਬੇਫਿਕਰਾ ਹੋ ਜਾਂਦਾ। ਹੁਣ ਮੈਂ ਕਿਹਾ ਡੈਡੀ ਵੀ ਹੈ ਨਹੀਂ ਤੇ ਮਗਰੋਂ ਮੈਂ ਕਿਹਾ ਮੈਨੂੰ ਟੈਨਸ਼ਨ ਰਹਿਣੀ ਆ ਬਾਹਰ ਜਾ ਕੇ।
ਉਹ ਯਾਰ ਭੈਣਾਂ ਨੂੰ ਫਿਕਰ ਹੁੰਦਾ ਹੀ ਆ ਭਰਾਵਾਂ ਦਾ ਕਿ ਚੱਲ ਮੇਰੇ ਭਰਾ ਦਾ ਵਧੀਆ ਕੰਮ ਚੱਲੇ। ਤਾਂ ਹੀ ਅਗਲੀ ਕਹਿਣ ਡਈ ਕਿ ਜੋਬਨ ਤੁਸੀਂ ਬਾਹਰ ਦਾ ਕਰ ਲਓ।
ਮੈਂ ਤੇ ਤਾਂ ਕਰਕੇ ਤੁਹਾਨੂੰ ਸੱਦਿਆ ਵਾ ਵੀ ਵੇਖਿਓ ਕਿਤੇ ਕੋਈ ਗੱਲਬਾਤ ਨਾ ਹੋਵੇ ਇਹੋ ਜਿਹੀ ਵੀ ਕੱਲ੍ਹ ਨੂੰ ਕਿਤੇ ਜ਼ਿਆਦਾ ਵਾਧਾ ਵਾਜੇ ਤੇ ਫੇਰ ਹੀ ਪਤਾ ਲੱਗੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਮੈਂ ਕਰਾਂਗਾ ਫੋਨ। ਲਵਲੀ ਹੁਣ ਨਵਾਂ ਨਵਾਂ ਗਿਆ, ਤੈਨੂੰ ਪਤਾ ਛੁੱਟੀ ਕੱਟ ਕੇ।
ਆਹੋ, ਨਹੀਂ ਅਜੇ ਕੱਲ੍ਹ ਗਏ ਮੇਰੇ ਖਿਆਲ 'ਚ ਅਜੇ।
ਤੇ ਉਹਦੇ ਵੀ ਉੱਥੇ 20 ਕੰਮ ਹੁੰਦੇ ਆ।
ਉਹ ਆਹੋ, ਇਹ ਤੇ ਗੱਲ ਹੈਗੀ ਆ। ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਹੁਣੇ ਹੀ ਚਲੋ। ਚਲੋ ਇਹ ਆ ਵੀ ਮੈਂ ਤਾਂ ਡਰਦਾ ਜੇ ਵੀ ਕੱਲ੍ਹ ਨੂੰ ਕੋਈ ਗੱਲਬਾਤ ਨਾ ਇਹੋ ਜਿਹੀ ਹੋਵੇ ਵੀ ਕਿਤੇ ਕੁੜੀ ਤੰਗ ਪਰੇਸ਼ਾਨ ਨਾ ਹੋਵੇ ਉੱਥੇ।
ਕੋਈ ਗੱਲ ਨਹੀਂ।
ਹੈਂ?
ਮੈਂ ਕਰਨਾ ਗੱਲ।
ਤੁਸੀਂ ਕਰਕੇ ਨਾ ਥੋੜ੍ਹਾ ਜਿਹਾ ਪਤਾ ਤੇ ਫਿਰ ਮੈਨੂੰ ਦੱਸਿਓ।
ਲਵਲੀ ਨਾਲ ਵੀ ਗੱਲ ਕਰਾਂਗਾ।
ਜੇ ਕੋਈ ਗੱਲਬਾਤ ਹੈਗੀ ਆ ਤਾਂ ਚੱਲ ਸਾਨੂੰ ਪਤਾ ਤੇ ਲੱਗੇ ਘੱਟੋ ਘੱਟ, ਅਸੀਂ ਗੱਲ ਸਹੀ ਕਰ ਲਈਏ। ਤਾਂ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਹਾਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਆ ਹੁਣ ਗਈ ਆ, ਪਹੁੰਚਦੀ ਆ ਤੇ ਫਿਰ ਮੈਂ ਫੋਨ ਕਰੂੰਗਾ ਇੱਕ ਵਾਰੀ, ਰਾਜੀ ਬਾਜੀ ਪੁੱਛੂੰਗਾ ਉਹਨੂੰ।
ਫੋਨ ਕਰਿਓ।
ਹਨਾ?
ਫੋਨ ਕਰਿਓ ਜ਼ਰੂਰ।
ਨਹੀਂ, ਰਾਜੀ ਬਾਜੀ ਪੁੱਛੂੰਗਾ, ਪਹੁੰਚਦੀ ਆ ਨਾ?
ਹਾਂ ਹਾਂ।
ਮੈਂ ਕਰੂੰਗਾ ਠਹਿਰ ਕੇ ਫੋਨ ਅਜੇ।
ਡੈਡੀ ਜੀ।
ਹਾਂਜੀ।
ਕਿੱਧਰੋਂ ਆਏ?
ਉਹ ਮੈਂ ਆਉਣਾ ਕਿੱਥੋਂ ਆ ਦਲਜੀਤ?
ਹਾਂਜੀ।
ਉਹ ਲੰਬੜਦਾਰ ਨਾਲ ਕੰਮ ਸੀ ਥੋੜ੍ਹਾ ਜਿਹਾ।
ਅੱਛਾ ਅੱਛਾ।
ਤੇ ਉਹਦੇ ਨਾਲ ਗਿਆ ਸ਼ਹਿਰ।
ਠੀਕ ਠੀਕ ਹੋ ਗਿਆ ਕੰਮ?
ਉਹ ਕੰਮ ਕੀ ਹੋਣਾ ਵਾ, ਧਿਆਨ ਤੇ ਮੇਰਾ ਘਰੇ ਸੀ। ਦਲਜੀਤ, ਤੈਨੂੰ ਵੀ ਸਾਰੀ ਗੱਲ ਦਾ ਪਤਾ ਵਾ, ਲਵਲੀ ਨਾ ਫੋਨ ਨਹੀਂ ਚੁੱਕਣ ਡਿਆ ਤੇ ਇੰਨੀ ਟੈਨਸ਼ਨ ਆ ਵੀ ਕੋਈ ਗੱਲ ਨਹੀਂ। ਭਾਵੇਂ ਮੈਂ ਸ਼ਹਿਰ ਸੀ ਨਾ ਤੇ ਧਿਆਨ ਮੇਰਾ ਘਰੇ ਸੀ। ਤੇ ਮੇਰਾ ਪੁੱਤ ਇਦਾਂ ਕਰ, ਉਹਨੂੰ ਫੋਨ ਲਾ, ਸ਼ਾਇਦ ਤੇਰਾ ਚੁੱਕ ਲੇ।
ਡੈਡੀ ਜੀ, ਇੰਨੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਫੋਨ ਲਾ ਦੂਗਾ ਉਹ। ਮੇਰੀ ਗੱਲ ਸੁਣੋ, ਨਾਲੇ ਉਹ ਕਹਿੰਦਾ ਸੀ ਇੰਟਰਵਿਊ ਆ, ਸ਼ਾਇਦ ਉਧਰ ਬਿਜੀ ਹੋਵੇ। ਬਾਕੀ ਇੱਕ ਵਾਰੀ ਲਾ ਕੇ ਵੇਖ ਲੈਂਦੇ ਆ।
ਕਿਉਂ ਨਹੀਂ ਚੁੱਕਦਾ ਫੋਨ?
ਨਹੀਂ ਚੁੱਕਣ ਡਿਆ?
ਨਹੀਂ।
ਉਹਨਾਂ ਨੇ ਆ ਪੁੱਤ ਚੁੱਕਣਾ, ਤੇਰਾ ਵੀ ਨਹੀਂ ਫੋਨ ਚੁੱਕਣਾ ਉਹਨੇ।
ਫੋਨ ਤਾਂ ਚੁੱਕੇ, ਗੱਲ ਤੇ ਕਰੇ। ਉਹ ਕੋਈ ਗੱਲ ਨਹੀਂ ਡੈਡੀ ਜੀ, ਵੇਖ ਕੇ ਫੋਨ ਨਾ ਆਪੇ ਕਰ ਦੂਗਾ ਫੋਨ।
ਦਲਜੀਤ, ਉਹਨੇ ਫੋਨ ਨਹੀਂ ਆ ਕਰਨਾ, ਉਹ ਇੱਥੋਂ ਨਾ ਗੁੱਸੇ 'ਚ ਗਿਆ ਸੀ।
ਡੈਡੀ ਜੀ, ਗੁੱਸਾ ਕਾਹਦਾ ਹੋਣਾ ਵਾ? ਪਹਿਲੋਂ ਆਪ ਤੇ ਕਹਿੰਦਾ ਸੀ ਕੋਈ ਹੱਲ ਕੱਢੋ, ਤੇ ਹੁਣ ਹੱਲ ਕੱਢਿਆ ਵਾ, ਦੂਜੇ ਪਾਸੇ ਹੋ ਗਿਆ ਹੁਣ।
ਓਏ ਉਹ ਤੇ ਤੇਰੀ ਗੱਲ ਪੁੱਤ ਠੀਕ ਵਾ, ਗਲਤੀ ਤੇ ਉਹਨਾਂ ਦੀ ਵੀ ਹੈਗੀ ਆ, ਪਰ ਉਹਨਾਂ ਦੀ ਵੀ ਕਾਹਦੀ, ਇਹ ਗਲਤੀ ਹੈਗੀ ਸਾਰੀ ਵਿਚੋਲਿਆਂ ਦੀ, ਜਿਨ੍ਹਾਂ ਨੇ ਅਗਾੜੀ ਗੱਲ ਹੀ ਨਹੀਂ ਕੀਤੀ।
ਇਹ ਸਭ ਕੁਝ ਨਾ ਵਿਚੋਲਿਆਂ ਨੂੰ ਚਾਹੀਦਾ ਸੀ, ਜੇ ਨਹੀਂ ਨਾ ਦਵਾ ਸਕਦੇ ਤੇ ਹਾਂ ਹੀ ਨਹੀਂ ਕਰਨੀ।
ਇਹੋ ਤੇ ਗੱਲ ਵਾ, ਉਦੋਂ ਕਹੀ ਜਾਂਦੇ ਸੀ ਕੋਈ ਗੱਲ ਨਹੀਂ, ਤੁਸੀਂ ਬਰਾਤ ਰਹਿਣ ਦਿਓ ਤੇ ਚੁੰਨੀ ਚੜ੍ਹਾਅ ਕਰ ਲਓ ਤੇ ਗੱਡੀ ਅਸੀਂ ਦਵਾ ਦਾਂਗੇ। ਹੁਣ ਉਹ ਤੋਂ ਵੀ ਮੁੱਕਰ ਗਏ ਆ।
ਨਾਲੇ ਮੇਰੀ ਗੱਲ ਸੁਣੋ, ਉਹਦੇ ਭਰਾ ਦੀ ਗੱਲ ਵੇਖ ਲਓ ਵੀ ਤੇਰਾ ਭਾਈਆ ਚੱਲਿਆ ਵਾ, ਆ ਕੇ ਮਿਲ ਜਾਓ ਕਿਤੇ। ਨਾ ਹੀ ਫੋਨ ਕੀਤਾ ਵਾ ਤੇ ਨਾ ਹੀ ਮਿਲ ਕੇ ਗਏ ਆ।
ਉਹ ਪੁੱਤ, ਉਹਨਾਂ ਨੂੰ ਆਪਣੀ ਟੈਨਸ਼ਨ ਪਈ ਆ, ਤੈਨੂੰ ਮਿਲਣ ਦੀ ਪਈ ਆ।
ਉਹ ਡੈਡੀ ਜੀ, ਆਉਂਦਾ ਸਹੀ ਨਾ, ਰੁਪਿੰਦਰ ਨੂੰ ਲੈ ਆਉਂਦਾ, ਨਾਲ ਆਪ ਮਿਲ ਕੇ ਜਾਂਦਾ, ਸਾਨੂੰ ਵੀ ਹੋ ਜਾਂਦਾ ਵੀ ਚਲੋ ਆਏ ਆ।
ਉਹ ਦਲਜੀਤ, ਅਸੀਂ ਘਰ ਬੈਠੇ ਗੁੱਸਾ ਕਰੀ ਜਾਣ ਡੇ ਆ ਵੀ ਉਹ ਆਏ ਨਹੀਂ ਆ। ਉਹ ਕਿਹੜੀ ਰਜਾਮੰਦੀ ਨਾਲ ਗਈ ਆ? ਘਰੋਂ ਤੇ ਅਸੀਂ ਧੱਕੇ ਮਾਰ ਕੇ ਕੱਢੀ ਆ।
ਉਹ ਡੈਡੀ ਜੀ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਕੱਢ ਦਿੰਨੇ ਆ, ਟੈਨਸ਼ਨ ਨਾ ਲਓ ਤੁਸੀਂ।
ਟੈਨਸ਼ਨ ਤੇ ਪੁੱਤ ਹੈ ਹੀ ਆ, ਜਿੰਨਾ ਚਿਰ ਕਿਸੇ ਪਾਸੇ ਗੱਲ ਨਹੀਂ ਲੱਗਦੀ।
ਪਤਾ ਨਹੀਂ ਆ ਹੁਣ ਮੇਰੇ ਨਾਲ ਕਿੱਦਾਂ ਕਰਦੇ ਆ, ਗੇਟ ਖੋਲਦੇ ਵੀ ਆ ਕਿ ਨਹੀਂ। ਵੇਹਨੀ ਆ ਭਲਾ ਖੜਕਾ ਕੇ।
ਭਾਬੀ, ਤੂੰ ਕਿੱਧਰ?